ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਦੀ ਚੋਣ ਮੁਹਿੰਮ ਦਿਨ ਪ੍ਰਤੀ ਦਿਨ ਤੇਜ਼ੀ ਫੜਦੀ ਜਾ ਰਹੀ ਹੈ। ਬੇਟ ਖੇਤਰ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਨ ਉਪਰੰਤ ਅੱਜ ਮਾਛੀਵਾੜਾ ਸਾਹਿਬ ਵਿਖੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਵਿਰੋਧੀ ਪਾਰਟੀਆਂ ਤੇ ਤੰਜ ਕੱਸਿਆ, ਉੱਥੇ ਹੀ ਆਪਣੀ ਪਾਰਟੀ ਦੇ ਕੀਤੇ ਗਏ ਪਿਛਲੇ ਸਮੇਂ ਦੌਰਾਨ ਵਿਕਾਸ ਕਾਰਜਾਂ ਦਾ ਵੀ ਜ਼ਿਕਰ ਕੀਤਾ। ਮਾਛੀਵਾੜਾ ਸਾਹਿਬ ਤੋਂ ਮਾਸਟਰ ਸਤੀਸ਼ ਕੁਮਾਰ ਦੀ ਰਿਪੋਰਟ।
ਹੋਰ ਵੀ ਸੀ ਉੱਥੇ?
ਅੱਜ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜੀ।
ਦੋ ਚੈਨਲ ਹੋਰ ਵੀ ਨੇ ਤੁਹਾਡੇ?
ਬਸ ਇਹੀ ਗੱਲ ਨਹੀਂ ਸਾਰੇ।
ਇਹ ਗੱਲ ਨਹੀਂ, ਓਕੇ।
ਅੱਜ ਹਲਕਾ ਸਮਰਾਲਾ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜੀ।
ਵਿਧਾਨ ਸਭਾ ਹਲਕਾ ਸਮਰਾਲਾ, ਜਿਹੜਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਹੈ, ਇਹਦੇ ਅੱਜ ਸਵੇਰ ਤੋਂ ਹੀ ਵੱਖ-ਵੱਖ ਪਿੰਡਾਂ ਦਾ ਦੌਰਾ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਪਰਮਜੀਤ ਸਿੰਘ ਢਿੱਲੋਂ ਔਰ ਇਹਨਾਂ ਦੀ ਸਾਰੀ ਟੀਮ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ। ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸੰਗਤਾਂ ਨੇ, ਉਹ ਇਹ ਸਾਨੂੰ ਸੁਣਨ ਵਾਸਤੇ ਵੀ ਆਈਆਂ ਔਰ ਲੋਕਾਂ ਨੇ ਇਸ ਗੱਲ ਦਾ ਭਰੋਸਾ ਵੀ ਦਿੱਤਾ ਵੱਡੇ ਇਕੱਠਾਂ ਦੇ ਰੂਪ ਦੇ ਵਿੱਚ ਕਿ ਆਉਣ ਵਾਲੀ 1 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤੱਕੜੀ ਦਾ ਬਟਨ ਦੱਬ ਕੇ ਉਹ ਜਿਤਾਉਣਗੇ, ਜਿਹਦੇ ਨਾਲ ਮੈਂ ਸਮਝਦਾ ਕਿ ਇਹ ਹਲਕਾ ਜਿਹੜਾ ਮੋਹਰੀ ਹਲਕਾ ਬਣੇਗਾ। ਇਹਨਾਂ ਰਿਜ਼ਲਟਾਂ ਦੇ ਵਿੱਚ 4 ਤਰੀਕ ਨੂੰ ਜੋ ਮੈਨੂੰ ਨਜ਼ਰ ਆ ਰਹੇ ਨੇ ਆਸਾਰ ਜਾਂ ਜੋ ਸੰਕੇਤ ਨੇ ਕਿ ਵੱਡੀ ਜਿੱਤ ਜਿਹੜੀ ਆ ਅਸੀਂ ਇਸ ਲੋਕ ਸਭਾ ਹਲਕੇ ਤੋਂ ਪ੍ਰਾਪਤ ਕਰਾਂਗੇ ਔਰ ਸਮਰਾਲਾ ਹਲਕਾ ਉਹਦੇ ਵਿੱਚ ਮੋਹਰੀ ਹੋਏਗਾ। ਮੈਂ ਧੰਨਵਾਦ ਕਰਦਾ ਢਿੱਲੋਂ ਸਾਹਿਬ ਦਾ, ਇਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਇਹ ਵੱਡੇ ਵੱਡੇ ਜਿਹੜੇ ਸਮਾਗਮ ਨੇ ਉਹ ਹੋਏ ਨੇ।
ਸਰ, ਕੱਲ੍ਹ ਨੂੰ ਐਮਪੀ ਬਣਦੇ ਹੋ ਜੀ, ਕੀ ਦੋ ਮੇਨ ਮੁੱਦੇ ਨੇ ਜੀ ਜਿਹੜਾ ਤੁਸੀਂ ਸ਼ਹਿਰ ਦੀ ਡਿਵੈਲਪ, ਆਪਣੇ ਹਲਕੇ ਦੀ ਡਿਵੈਲਪਮੈਂਟ ਲਈ ਸੋਚਿਆ ਹੋਇਆ ਜੀ?
ਪਿਛਲੀ ਸਰਕਾਰ ਦੇ ਜਿਹੜੇ ਵਾਅਦੇ ਸੀ, ਉਹੀ ਸਾਡੇ ਮੁੱਦੇ ਨੇ, ਕਿਉਂਕਿ ਉਹ ਆਪਣੀ ਸਾਰੀਆਂ ਕਹੀਆਂ ਗੱਲਾਂ ਤੋਂ ਭੱਜ ਗਏ। ਹੁਣ ਉਹ ਗੱਲਾਂ ਸਾਰੀਆਂ ਅਸੀਂ ਪੂਰੀਆਂ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ ਜੀ ਵੋਟਰਾਂ ਨੂੰ, ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਅਪੀਲ ਕਰਨੀ ਚਾਹੁੰਦਾ ਕਿ ਆਉਣ ਵਾਲੀ 1 ਤਰੀਕ ਨੂੰ ਜਿੰਨੀਆਂ ਵੀ ਪਾਰਟੀਆਂ ਨੈਸ਼ਨਲ ਲੈਵਲ ਦੀਆਂ ਨੇ, ਉਹਨਾਂ ਨੂੰ ਭਜਾਓ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਆਓ, ਕਿਉਂਕਿ ਤਿੰਨੇ ਪਾਰਟੀਆਂ ਜੋ ਇਸ ਵੇਲੇ ਮੁੱਖ ਵਿਰੋਧੀ ਸਾਡੀਆਂ ਨੇ, ਉਹਨਾਂ ਦੇ ਵਿੱਚ ਕਾਂਗਰਸ ਦੀ ਬੈਕਗ੍ਰਾਉਂਡ ਵਾਲੇ ਬੰਦੇ ਨੇ। ਸਾਰੇ ਕਾਂਗਰਸ ਪਿਛੋਕੜ ਵਾਲੇ ਬੰਦਿਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਹੈ ਔਰ ਸੰਗਤ ਦੇ ਸਹਿਯੋਗ ਨਾਲ ਇਹ ਲੜਾਈ ਅਸੀਂ ਜਿੱਤਾਂਗੇ ਔਰ ਜਿੱਤ ਪ੍ਰਾਪਤ ਕਰਕੇ ਲੋਕ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਹੁੰਚੇਗਾ।
ਕੁਝ ਵੱਡੇ ਚਿਹਰੇ ਵੀ ਨਾਲ ਜੀ ਰਲਣ ਦੀ ਸੰਭਾਵਨਾ ਹੈਗੀ ਹੈ ਜੀ?
ਆਏ ਦਿਨ ਵੱਡੇ ਚਿਹਰੇ ਰਲ ਰਹੇ ਨੇ ਜੀ। ਜਿਉਂ-ਜਿਉਂ 1 ਤਰੀਕ ਨੇੜੇ ਆਉਣੀ ਆ, ਸਭ ਪਾਰਟੀਆਂ ਛੱਡ ਕੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਦੇਖ ਕੇ ਇਹਦੇ ਵਿੱਚ ਸ਼ਾਮਲ ਹੋਣਾ।
ਪਿੰਡਾਂ ਵਿੱਚੋਂ ਮਿਲਦੇ ਸਹਿਯੋਗ ਨੂੰ ਕਿਵੇਂ ਦੇਖਦੇ ਹੋ?
ਪਿੰਡਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਬੜਾ ਭਾਰੀ ਸਹਿਯੋਗ ਮਿਲ ਰਿਹਾ।
ਪਿਛਲੇ ਸਮਿਆਂ ਦੇ ਵਿੱਚ ਬਦਲਾਅ ਦੇ ਨਾਂ ਦੇ ਉੱਤੇ ਜੋ ਵੀ ਇੱਥੇ ਹੋਇਆ, 2.5 ਸਾਲ ਦੇ ਰਾਜ ਦੇ ਵਿੱਚ ਜੋ ਪੰਜਾਬ ਦਾ ਸਤਿਆਨਾਸ਼ ਇਹਨਾਂ ਲੋਕਾਂ ਨੇ ਕੀਤਾ, ਉਹਨੂੰ ਦੇਖਦਿਆਂ ਹੋਇਆਂ ਸੰਗਤ ਜਿਹੜੀ ਆ ਉਹ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਵਾਸਤੇ ਸ਼੍ਰੋਮਣੀ ਅਕਾਲੀ ਦਲ ਨਾਲ ਆ ਰਹੀ ਆ। ਹਰ ਰੋਜ਼ ਸਾਡਾ ਕਾਫਲਾ ਜਿਹੜਾ ਵੱਡਾ ਹੋ ਰਿਹਾ ਔਰ ਇਹ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਭਾਜਪਾ ਨੇ ਆਪਣਾ ਕੈਂਡੀਡੇਟ ਤੇਜਾ ਰਾਮ ਵਾਲਮੀਕ ਜੀ ਨੂੰ ਉਤਾਰਿਆ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਤੇ ਨਾ ਕਿਤੇ ਥੋੜਾ ਜਿਹਾ ਜਿਹੜਾ ਵਾਲਮੀਕ ਭਾਈਚਾਰੇ ਦੀ ਵੋਟ ਆ ਬਹੁਤ ਜ਼ਿਆਦਾ ਹੈ ਇਸ ਹਲਕੇ ਦੇ ਵਿੱਚ, ਰਿਜ਼ਰਵ ਵੀ ਕੀ ਦੇਖ ਰਹੇ ਹੋ ਜੀ?
ਵਾਲਮੀਕ ਭਾਈਚਾਰਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਹੈ। ਠੀਕ ਹੈ, ਉਹ ਹਿੱਸੇ ਦੀ ਵੋਟ ਆਪਣੀ ਲੈ ਕੇ ਜਾਣਗੇ, ਲੇਕਿਨ ਇਹ ਨਹੀਂ ਹੈ ਕਿ ਸਾਰਾ ਵਾਲਮੀਕ ਭਾਈਚਾਰਾ ਉਹਨਾਂ ਦੇ ਨਾਲ ਆ। ਅੱਜ ਕੱਲ੍ਹ ਲੋਕ ਇਹ ਚੀਜ਼ ਨੂੰ ਦੇਖਦੇ ਨੇ ਕਿ ਕੈਂਡੀਡੇਟ ਜਿਹੜੇ ਨੇ ਉਹਨਾਂ 'ਚ ਖੜੋਤ ਕਿੰਨੀ ਆ। ਇਹ ਸਾਰੇ ਲੋਕ ਕਾਂਗਰਸ ਦੇ ਭਗੌੜੇ ਲੋਕ ਨੇ, ਕਾਂਗਰਸ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸੱਤਾ ਦੀ ਪ੍ਰਾਪਤੀ ਲਈ ਗਏ ਹੋਏ ਨੇ। ਇਹ ਚੀਜ਼ ਵੀ ਸੰਗਤ ਨਾਲ ਦੀ ਨਾਲ ਦੇਖ ਰਹੀ ਹੈ।
ਕੱਲ ਮੁੱਖ ਮੰਤਰੀ ਦਾ ਭਗਵੰਤ ਮਾਨ ਜੀ ਦਾ ਆਪਦਾ ਰੋਡ ਸ਼ੋਅ ਸੀਗਾ, ਉਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਾਫੀ ਜ਼ਿਆਦਾ ਇਕੱਠ ਸੀਗਾ, ਕੀ ਦੇਖ ਰਹੇ ਹੋ ਜੀ?
ਉਹ ਸਰਕਾਰ ਦਾ ਸ਼ੋਅ ਸੀ, ਰੋਡ ਸ਼ੋਅ ਨਹੀਂ ਸੀ। ਉਹਦੇ 'ਚ ਪਬਲਿਕ ਘੱਟ ਤੇ ਪੁਲਿਸ ਸਾਦੇ ਕੱਪੜਿਆਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਦੇ ਬੰਦੇ ਜ਼ਿਆਦਾ ਸੀ, ਉਹ ਕੋਈ ਪਬਲਿਕ ਦਾ ਸ਼ੋਅ ਸੀ।
ਚਲੋ ਸਾਹਿਬ, ਵੱਖ-ਵੱਖ ਪਿੰਡਾਂ ਦਾ ਦੌਰਾ ਹੋਇਆ, ਕੀ ਦੇਖਦੇ ਹੋ?
ਬਹੁਤ ਸੋਹਣਾ ਰੁਝਾਨ ਆ। ਅਸੀਂ ਸਮੁੱਚਾ ਅੱਜ ਜੇ ਬੇਟ ਖੇਤਰ ਦਾ ਮੈਂ ਕਹਾਂ, ਅੱਜ ਸਾਡਾ ਪੜਾਅ ਜਿਹੜਾ ਆ ਖਾਲਸਾ ਜੀ ਨਾਲ ਗੇੜਾ ਮਾਰਨ ਦਾ ਪੂਰਾ ਹੋ ਗਿਆ ਤੇ ਸਾਰੇ ਪਿੰਡਾਂ ਦੇ ਵਿੱਚ ਜੋ ਅੱਜ ਸਵੇਰ ਤੋਂ ਫੰਕਸ਼ਨ ਨੇ, ਖਾਸ ਕਰਕੇ ਮੈਂ ਕਹਾਂ ਬੜੀ ਸੋਹਣੀ ਵਰਕਰਾਂ ਦੇ ਵਿੱਚ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਈ ਜਾਂਦੀ, ਉਵੇਂ ਉਵੇਂ ਉਤਸ਼ਾਹ ਲੋਕਾਂ ਦਾ ਵਧੀ ਜਾਂਦਾ, ਉਵੇਂ ਉਵੇਂ ਲੋਕਾਂ ਦਾ ਜਿਹੜਾ ਵਿਸ਼ਵਾਸ ਆ, ਯਕੀਨ ਆ ਸ਼੍ਰੋਮਣੀ ਅਕਾਲੀ ਦਲ ਤੇ ਵਾਧਾ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਯਕੀਨਨ ਤੌਰ ਦੇ ਉੱਤੇ ਖਾਸ ਕਰ ਸਮਰਾਲੇ ਹਲਕੇ 'ਚ ਮੈਂ ਕਹਾਂ ਵੱਡੀ ਲੀਡ ਤੇ ਜਿਤਾਵਾਂ।
ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਇਕੱਠੇ ਚੋਣਾਂ ਲੜਦੇ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਗੇਜਾ ਸਿੰਘ ਵਾਲਮੀਕ ਜੀ ਨੂੰ ਭਾਜਪਾ ਨੇ ਚੋਣ ਮੈਦਾਨ ਵਿੱਚ ਉਤਾਰਿਆ। ਕਿਵੇਂ ਦੇਖਦੇ ਹੋ, ਉਹਨਾਂ ਨਾਲ ਕਿੰਨਾ ਫਰਕ ਹੈ?
ਦੇਖੋ, ਫਰਕ ਤਾਂ ਕੋਈ ਨਹੀਂ ਪੈਂਦਾ ਹੁੰਦਾ। ਦੇਖੋ, ਮੁੱਦਿਆਂ ਦੀ ਲੜਾਈ ਹੁੰਦੀ ਆ। ਮੁੱਦਿਆਂ ਦੀ ਲੜਾਈ ਇਹ ਆ ਵੀ ਬੀਜੇਪੀ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਆਊ? ਜਿਹੜੇ ਕਿਸਾਨੀ ਮੁੱਦੇ ਨੇ, ਜੋ ਜਿੰਨਾ ਬੁਰਾ ਹਾਲ ਉਹਨਾਂ ਨੇ ਇਸ ਟਾਈਮ ਤੇ ਕੀਤਾ ਹੋਇਆ, ਉਹਨਾਂ ਕੋਲ ਕੋਈ ਆਪਸ਼ਨ ਹੀ ਹੈ ਨਹੀਂ ਸੀ। ਤੁਸੀਂ ਇਹ ਦੇਖੋ, ਅਖੀਰਲੇ ਟਾਈਮ ਤੱਕ ਟਿਕਟ ਅਨਾਉਂਸ ਕਰਨ 'ਚ ਇੰਨਾ ਡਿਲੇ ਕਾਹਤੇ, ਕਿਉਂਕਿ ਮੰਨਿਆ ਹੀ ਨਹੀਂ। ਆਫਟਰ ਆਲ ਉਹਨਾਂ ਨੇ ਫਿਰ ਕਿਸੇ ਨਾ ਕਿਸੇ ਤੋਂ ਜਗ੍ਹਾ ਤਾਂ ਭਰਨੀ ਸੀ। ਸੋ ਇਹਦਾ ਕੋਈ ਫਰਕ ਨਹੀਂ ਪੈਂਦਾ। ਸਗੋਂ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ, ਸਮੁੱਚੇ ਸਮਰਾਲੇ ਹਲਕੇ ਦੇ ਵਿੱਚ ਵੀ ਜਿਹੜੀ ਆਪਣੀ ਲੜਾਈ ਆ, ਇਹ ਦੋ ਧਿਰੀ ਲੜਾਈ ਆ। ਇੱਕ ਪਾਸੇ ਉਹ ਪਾਰਟੀਆਂ ਜਿਹੜੇ ਦਿੱਲੀ ਤੋਂ ਚੱਲਦੇ ਨੇ, ਇੱਕ ਪਾਸੇ ਤੁਹਾਡੀ ਆਪਣੀ ਪੰਜਾਬ ਦੀ ਪਾਰਟੀ। ਸੋ ਪਾਰਟੀ ਭਾਵੇਂ ਬੀਜੇਪੀ ਆ, ਭਾਵੇਂ ਝਾੜੂ ਹੋਵੇ, ਭਾਵੇਂ ਹੋਵੇ ਕਾਂਗਰਸ, ਇਹ ਸਾਰੀਆਂ ਦਾ ਰਿਮੋਟ ਕੰਟਰੋਲ ਦਿੱਲੀ ਆ। ਜਿਹੜੀ ਆਪਣੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਆਪਣੇ ਪੰਜਾਬ ਦੀਆਂ ਸੱਥਾਂ 'ਚੋਂ ਚੱਲਣ ਵਾਲੀ ਪਾਰਟੀ ਆ, ਉਹਨੂੰ ਮਜ਼ਬੂਤ ਕਰੋ ਜੇ ਆਪਣੀ ਆਵਾਜ਼ ਬੁਲੰਦ ਕਰਨੀ ਆ, ਜੇ ਪੰਜਾਬ ਦੇ ਵਿਕਾਸ ਦੀ ਗੱਲ ਕਰਨੀ ਆ। ਸੋ ਪਾਰਟੀ ਭਾਵੇਂ ਕਿਸੇ ਦਾ ਕੋਈ ਕੈਂਡੀਡੇਟ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਸਮਰਾਲਾ ਹਲਕੇ 'ਚੋਂ ਯਕੀਨਨ
ਕੱਲ੍ਹ ਨੂੰ ਅਕਾਲੀ ਦਲ ਦੇ ਉਰੇ ਐਮਪੀ ਜਿੱਤਦੇ ਨੇ ਜੀ, ਕਿਹਨੂੰ ਸਮਰਥਨ ਜਾਂਦਾ ਜੀ? ਬੀਜੇਪੀ ਨੂੰ ਜਾਊਗਾ ਕਿ ਕਾਂਗਰਸ ਨੂੰ ਜਾਊਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫੈਸਲਾ ਕੀਤਾ ਕਿ 8 ਪੁਆਇੰਟ ਦਾ ਏਜੰਡਾ ਸਾਰਿਆਂ ਸਾਹਮਣੇ ਰੱਖਿਆ ਗਿਆ। ਉਹਦੇ ਵਿੱਚ ਪੰਜਾਬ ਦੀ ਗੱਲ, ਕਿਸਾਨੀ ਦੀ ਗੱਲ, ਬੰਦੀ ਸਿੰਘਾਂ ਦੀ ਗੱਲ, ਐਨਐਸਏ ਦੀ ਗੱਲ, ਵਾਹਗਾ ਬਾਰਡਰ ਖੁੱਲ੍ਹਣ ਦੀ, ਅਜਿਹਾ ਅੱਠ ਮੁੱਦੇ ਨੇ। ਸੋ ਪਾਰਟੀ ਨੇ ਫੈਸਲਾ ਕੀਤਾ ਵੀ ਜਿਹੜੀ ਵੀ ਪਾਰਟੀ ਸਾਨੂੰ ਲਿਖਤੀ ਰੂਪ ਦੇ ਵਿੱਚ ਇਹ ਕਰਾਉਣ ਦਾ ਆਸ਼ਵਾਸਨ ਦਊਗੀ, ਉਹਦੇ ਨਾਲ ਖੜਾਂਗੇ, ਨਹੀਂ ਫਿਰ ਅਕਾਲੀ ਦਲ ਅੱਡ ਧੜਾ ਬਣਾ ਕੇ ਪੰਜਾਬ ਦੀ ਆਵਾਜ਼ ਐਮਪੀ ਦੇ ਵਿੱਚ ਅੰਦਰ ਪਾਰਲੀਮੈਂਟ 'ਚ ਬੁਲੰਦ ਕਰੂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੱਲ ਰੋਡ ਸ਼ੋਅ ਹੋਇਆ ਹਲਕਾ ਸਮਰਾਲਾ ਦੇ ਵਿੱਚ, ਕਿਵੇਂ ਦੇਖਦੇ ਹੋ?
ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਰੋਡ ਸ਼ੋਅ ਕੱਢਣਾ ਖੁੱਲੀਆਂ ਸੜਕਾਂ ਤੇ, ਅਸੀਂ ਵੀ ਕੱਢਿਆ ਸੀ। ਪੂਰਾ ਦਿਨ ਦਾ ਵਿਕਾਸ, ਅਸੀਂ ਜਿਹੜੀ ਪੰਜਾਬ ਬਚਾਓ ਯਾਤਰਾ ਪੂਰਾ ਦਿਨ ਕੱਢੀ। ਇਹੀ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੌਸਮ ਦੇਖ ਕੇ ਲੰਘਦੇ ਆ, ਅੱਧਾ ਘੰਟਾ ਇਹਨਾਂ ਤੋਂ ਧੁੱਪ ਨਹੀਂ ਸਹਾਰ ਹੋਈ। ਸਮਰਾਲੇ ਦੇ ਬਾਜ਼ਾਰ ਦੀ ਵੀ ਅੰਦਰਲੀਆਂ ਗਲੀਆਂ ਚੋਂ ਕਾਹਤੇ ਲੰਘਦੇ ਹੋ? ਕਿਉਂਕਿ ਪਤਾ ਲੋਕਾਂ ਨੇ ਵਿਰੋਧ ਕਰਨਾ, ਡਰਦੇ ਮਾਰੇ ਵਿਚਾਰੇ ਗਲੀ ਗਲੀ ਫਿਰਦੇ ਆ। ਉਹ ਵੀ ਚੌੜੀ ਸੜਕ ਤੇ ਤਾਂ ਹੀ ਜਾਂਦੇ ਵੀ ਡਰਦੇ ਨੇ ਵੀ ਇਕੱਠ ਨਹੀਂ ਹੋਣਾ। ਆਓ ਖੁੱਲ ਕੇ ਮੈਦਾਨ 'ਚ ਆਓ, ਲੜੋ। ਆ ਜਿਹੜੀਆਂ ਤੁਸੀਂ ਫੇਸਬੁੱਕ ਵਾਲੀਆਂ ਤੇ ਹੋਰ ਲੜਾਈਆਂ ਹੀ ਛੱਡੋ, ਗਰਾਊਂਡ ਤੇ ਦੇਖੋ, ਲੋਕਾਂ ਨੂੰ ਦੇਖੋ ਵੀ ਜਿਹੜੇ ਅੱਜ ਪੰਜਾਬ ਲਈ ਇਨਸਾਫ ਮੰਗਦੇ ਨੇ, ਪੰਜਾਬ ਲਈ ਤੁਹਾਤੋਂ ਜਵਾਬ ਮੰਗਦੇ ਨੇ। ਤੁਸੀਂ ਮੂੰਹ ਲੁਕਾਉਂਦੇ ਪਿਛਲੀਆਂ ਗਲੀਆਂ 'ਚੋਂ ਕੇਵਲ ਐਂ ਹੱਥ ਲਾ ਕੇ ਜਾਂਦੇ। ਆਮ ਘਰਾਂ ਦੇ ਮੁੰਡੇ ਕਹਿੰਦੇ ਸੀ, ਮਿਲੋ ਆ ਕੇ, ਬੈਠੋ ਸੱਥਾਂ 'ਚ, ਪਤਾ ਲੱਗੂ ਤੁਹਾਨੂੰ।